ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਕਾਂਗਰਸ ਲੀਡਰਸ਼ਿਪ ਦਾ, ਸਾਡੇ ਆਲ ਇੰਡੀਆ ਦੀ ਜਿੰਨੀ ਵੀ ਸਮੁੱਚੀ ਲੀਡਰਸ਼ਿਪ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੇਰੇ ਤੇ ਭਰੋਸਾ ਜਤਾਉਂਦੇ ਹੋਏ ਮੈਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਜੋ ਪ੍ਰਧਾਨ ਨਿਵਾਜਿਆ। ਉਸ ਦੇ ਤਹਿਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਚੰਦ ਸਿੰਘ ਜੀ ਧਾਲੀਵਾਲ ਸਾਹਿਬ ਇੰਗਲੈਂਡ ਵਾਲੇ ਔਰ ਸਰਦਾਰ ਜਗਜੀਤ ਸਿੰਘ ਜੀ ਮਾਣੂਕੇ, ਇਹਨਾਂ ਨੇ ਆਪਣੇ ਪੈਲਸ ਵਿਕਰਾਜ ਪੈਲੇਸ ਨਿਹਾਲ ਸਿੰਘ ਵਾਲਾ ਵਿਖੇ ਬੁਲਾ ਕੇ ਮੈਨੂੰ ਅਤੇ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ, ਜੋ ਸਾਡਾ ਅੱਜ ਇਹਨਾਂ ਨੇ ਸਨਮਾਨਿਤ ਕੀਤਾ, ਇਸ ਖੁਸ਼ੀ ਦੇ ਵਿੱਚ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਰਦਾਰ ਹਰਚੰਦ ਸਿੰਘ ਜੀ ਧਾਲੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਬੜੇ ਵਧੀਆ ਸੁਭਾਅ ਦੇ ਮਾਲਕ ਨੇ। ਬਹੁਤ ਲੰਮੇ ਟਾਈਮ ਤੋਂ ਮੇਰੇ ਨਾਲ ਇਹਨਾਂ ਦਾ ਪਰਿਵਾਰਕ ਤਾਲੁਕਾਤ ਹੈ, 2003 ਤੋਂ। ਉਦੋਂ ਪਹਿਲਾਂ ਮੇਰੇ ਪਰਿਵਾਰ ਨਾਲ, ਮੇਰੇ ਫਾਦਰ ਸਾਹਿਬ ਨਾਲ ਇਹਨਾਂ ਦੀ ਬੜੀ ਅੱਛੀ ਦੋਸਤੀ ਸੀ। ਜੋ ਮੇਰਾ ਆਪਣਾ ਆਪ ਦਾ ਪਰਿਵਾਰ ਆ, ਅੱਜ ਮੈਨੂੰ ਇਹਨਾਂ ਨੇ ਬੁਲਾ ਕੇ ਜਿਹੜਾ ਸਨਮਾਨ ਦਿੱਤਾ ਮੇਰੇ ਪਰਿਵਾਰ ਨੇ, ਇਸ ਨਾਲ ਮੈਨੂੰ ਮਨ ਨੂੰ ਵੀ ਖੁਸ਼ੀ ਮਿਲੀ ਹੈ, ਮੇਰੇ ਹੌਸਲੇ ਵੀ ਬੜੇ ਵਧੇ ਨੇ।
ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਮੈਂ ਸਮੁੱਚੀ ਹਾਈ ਕਮਾਂਡ ਕਾਂਗਰਸ ਦਾ ਧੰਨਵਾਦ ਕਰਦਾ ਕਿ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਖਾਈ ਸਾਹਿਬ ਨੂੰ ਬੁਲਾਇਆ। ਇਹਨਾਂ ਦੀ ਮਿਹਨਤ ਨੂੰ ਫਲ ਪਿਆ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀ ਜਿਹੜੀ ਪਾਰਟੀ ਪ੍ਰਤੀ ਬਹੁਤ ਵੱਡੀ ਸੇਵਾ ਸੀ। ਉਹ ਲੰਬੀ ਸੇਵਾ ਨੂੰ ਦੇਖਦੇ ਹੋਏ ਪਾਰਟੀ ਨੇ ਅੱਜ ਬਹੁਤ ਵੱਡਾ ਫੈਸਲਾ ਕਰਕੇ ਇਹ ਸਾਡੇ ਮੋਗੇ ਜ਼ਿਲ੍ਹੇ ਨੂੰ ਮਾਣ ਦਿੱਤਾ ਤੇ ਨਾਲ ਹੀ ਖਾਸ ਕਰਕੇ ਸਾਡੇ ਹਲਕੇ ਨੂੰ ਮਾਣ ਦਿੱਤਾ। ਇੱਥੋਂ ਦੇ ਜੰਮਪਲ ਆ, ਇੱਥੋਂ ਦੇ ਰਹਿਣ ਵਾਲੇ ਆ। ਜਿੱਥੇ ਸਮੁੱਚੇ ਜ਼ਿਲ੍ਹੇ ਨੂੰ ਬਹੁਤ ਵੱਡਾ ਬਲ ਮਿਲਿਆ, ਉੱਥੇ ਸਾਡੇ ਹਲਕੇ ਨੂੰ ਬਹੁਤ ਵੱਡਾ ਬਲ ਮਿਲਿਆ। ਅੱਜ ਜਿਹੜੀ ਸੰਸਥਾ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਧਾਲੀਵਾਲ ਸਾਹਿਬ ਯੂਕੇ ਵਾਲੇ, ਜਿਨ੍ਹਾਂ ਨੂੰ ਪਿਆਰ ਨਾਲ ਬਹੁਤ ਸਤਿਕਾਰ ਦਿੰਦੇ ਆ, ਬਾਪੂ ਟਾਈਪ ਹੀ ਸਮਝਦੇ ਆ, ਕਿਉਂਕਿ ਜਗਜੀਤ ਸਿੰਘ ਜੀ ਜਿਹੜੇ ਇੱਥੇ ਇਸ ਨੂੰ ਸਾਰੇ ਨੂੰ ਪੈਲਸ ਨੂੰ ਚਲਾਉਂਦੇ ਆ, ਇਹ ਇਸ ਏਰੀਏ 'ਚ ਇਹਨਾਂ ਦਾ ਬਹੁਤ ਵੱਡਾ ਮਾਣ ਆ, ਕਿਉਂਕਿ ਡੀਲਿੰਗ ਹੀ ਬਹੁਤ ਵਧੀਆ। ਤੇ ਸਾਰੇ ਜਿੰਨੇ ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਜਦੋਂ ਇੱਥੇ ਇਹਨਾਂ ਨੇ ਬਹੁਤ ਵੱਡਾ ਮਾਣ ਦਿੱਤਾ, ਅੱਜ ਖਾਈ ਸਾਹਿਬ ਨੂੰ ਸੱਦ ਕੇ, ਮੈਨੂੰ ਸੱਦ ਕੇ ਜਿਹੜਾ ਇਹਨਾਂ ਨੇ ਮਾਣ ਵਧਾਇਆ, ਇਹਨਾਂ ਦੇ ਸਦਾ ਰਿਣੀ ਰਵਾਂਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਕਿ ਇਹਨਾਂ ਦਾ ਜਿਵੇਂ ਬਿਜ਼ਨਸ ਪਹਿਲਾਂ ਆਦਰ ਮਾਣ ਸਤਿਕਾਰ ਹੈ ਇਹਨਾਂ ਦਾ, ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ।
ਬਹੁਤ ਧੰਨਵਾਦ ਜੀ। ਵਿਕਰਾਜ ਪੈਲਸ ਦੇ ਵਿੱਚ ਸਤਿਕਾਰਯੋਗ ਸਰਦਾਰ ਹਰਚੰਦ ਸਿੰਘ ਜੀ ਧਾਲੀਵਾਲ, ਜਿਨ੍ਹਾਂ ਦਾ ਬਹੁਤ ਨਾਮ ਹੈ ਤੇ ਸਾਡੇ ਸਤਿਕਾਰਤ ਨੇ, ਬਹੁਤ ਬਹੁਤ ਮੁਹੱਬਤ ਕਰਦੇ ਨੇ, ਤੇ ਨਾਲ ਸਾਡਾ ਵੀਰ ਹੈ ਜਗਜੀਤ ਸਿੰਘ ਮਾਣੂਕੇ, ਜਿਹੜਾ ਇਹ ਸਾਰਾ ਕਾਰੋਬਾਰ ਵੇਖਦੇ ਆ। ਅੱਜ ਇੱਥੇ ਸਰਦਾਰ ਹਰੀ ਸਿੰਘ ਖਾਈ, ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਪਿਛਲੇ ਦਿਨੀਂ, ਉਹਨਾਂ ਦਾ ਮਾਣ ਸਨਮਾਨ ਕੀਤਾ ਹੈ ਧਾਲੀਵਾਲ ਸਾਹਿਬ ਨੇ, ਜਗਜੀਤ ਹੋਣਾਂ ਨੇ। ਅੱਜ ਬਤੌਰ ਮਹਿਮਾਨ ਸਾਨੂੰ ਵੀ ਬੁਲਾਇਆ ਨਾਲ, ਤੇ ਮੈਂ ਧੰਨਵਾਦ ਕਰਦਾ ਹਾਂ। ਤੇ ਇੱਕ ਗੱਲ ਜ਼ਰੂਰ ਹੈ, ਮੈਨੂੰ ਵਿਸ਼ੇਸ਼ ਤੌਰ ਤੇ ਜਿਹੜਾ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਸਾਡਾ ਜਿਹੜਾ ਨਾਂ ਹੈ ਖਾਈ, ਬਾਈ ਹਰੀ ਸਿੰਘ ਖਾਈ, ਤੇ ਨਾਲ ਮੈਂ ਵੀ ਜਗਜੀਤ ਸਿੰਘ ਖਾਈ ਲਾਉਣਾ ਤੇ ਸਾਡਾ ਕਿਤੇ ਨਾ ਕਿਤੇ ਸਾਡਾ ਜਿਹੜਾ ਪੁਰਾਣੇ ਲੰਬੇ ਸਮੇਂ ਤੋਂ ਸਾਡੀ ਮੁਹੱਬਤ ਹੈ, ਪ੍ਰੇਮ ਹੈ ਤੇ ਮੈਨੂੰ ਨਿੱਜੀ ਤੌਰ ਤੇ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ, ਸਨਮਾਨ ਦਿੱਤਾ ਹੈ। ਸਾਹੋਕੇ ਸਾਹਿਬ ਨਾਲ ਆਏ ਨੇ ਤੇ ਮੈਂ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰਯੋਗ ਹਰਚੰਦ ਸਿੰਘ ਜੀ ਧਾਲੀਵਾਲ, ਜਗਜੀਤ ਮਾਣੂੰਕੇ, ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਪਿਆਰ, ਮੁਹੱਬਤ, ਸਤਿਕਾਰ ਭੇਟ ਕਰਦੇ ਹੋਏ ਮਾਣ ਸਨਮਾਨ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਆਪ ਜੀ ਦੇ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਪ੍ਰਧਾਨ ਜੀ ਦਾ ਤੇ ਸਾਹੋਕੇ ਸਾਹਿਬ ਦਾ ਅਸੀਂ ਵਿਕਰਾਜ ਵਿੱਚ ਪਹੁੰਚਣ ਤੇ ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸਾਡੀ ਇਹ ਸੋਚ ਹੁੰਦੀ ਹੈ, ਕੋਈ ਸਾਡੇ ਏਰੀਏ ਦੇ ਵਿੱਚੋਂ, ਸਾਡੇ ਇਲਾਕੇ ਦੇ ਵਿੱਚੋਂ ਕੋਈ ਵੀ ਵਿਅਕਤੀ ਕੋਈ ਪ੍ਰਾਪਤੀ ਕਰਦਾ, ਕਿਸੇ ਨੂੰ ਚੰਗੀ ਜ਼ਿੰਮੇਵਾਰੀ ਮਿਲਦੀ ਹੈ ਤੇ ਸਾਡਾ ਏਰੀਏ ਦਾ ਸਾਡਾ ਹੱਕ ਬਣਦਾ ਵੀ ਉਹਨਾਂ ਨੂੰ ਅਸੀਂ ਸਨਮਾਨ ਕੀਤਾ ਜਾਵੇ ਵੱਧ ਤੋਂ ਵੱਧ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਹਮੇਸ਼ਾ ਹੀ ਭੈਣਾਂ ਭਰਾਵਾਂ ਵਾਂਗੂ ਅਸੀਂ ਇਹਨਾਂ ਨਾਲ ਵਿਚਰਦੇ ਹਾਂ ਤੇ ਜਿੱਦੇ ਵੀ ਸਾਨੂੰ ਇਹ ਪਤਾ ਲੱਗਿਆ ਵੀ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ, ਵਿਕਰਾਜ ਪੈਲਸ ਵਿੱਚ ਪਹੁੰਚਣ ਤੇ ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਦਿੱਤੀਆਂ ਹੋਈਆਂ ਇਹਨਾਂ ਜ਼ਿੰਮੇਵਾਰੀਆਂ ਵਾਹਿਗੁਰੂ ਇਹਨਾਂ ਤੋਂ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੇ।